ਤੁਸੀਂ ਇਹ ਗੱਲ ਨਾ ਅਕਸਰ ਸੁਣੀ ਹੋਣੀ ਆ ਕਿ ਜਦੋਂ ਬੰਦਾ ਬਾਹਰ ਨਿਕਲਦਾ ਘਰੋਂ ਤਾਂ ਉਹਨੂੰ ਅਕਲ ਆ ਜਾਂਦੀ ਆ, ਪਰ ਇਹ ਗੱਲਾਂ ਸਾਰੀਆਂ ਕਹਿਣ ਦੀਆਂ ਹੀ ਆ। ਜਿਹੜੇ ਬੰਦੇ ਨੂੰ ਅਕਲ ਆਉਣੀ ਆ, ਉਹਨੂੰ ਘਰੇ ਬੈਠੇ ਨੂੰ ਵੀ ਆ ਜਾਂਦੀ ਆ, ਤੇ ਜਿਹਨੂੰ ਨਹੀਂ ਆਉਣੀ, ਉਹ ਭਾਵੇਂ ਸਾਰੀ ਦੁਨੀਆ ਘੁੰਮ ਲੇ, ਉਹਨੂੰ ਅਕਲ ਨਹੀਂ ਆਉਣੀ। ਤਾਂ ਸਾਡੇ ਨਾਲ ਚਾਰ ਪੰਜ ਮਹੀਨੇ ਪਹਿਲਾਂ ਬੇਸਮੈਂਟ ਵਿੱਚ ਇੱਕ ਮੁੰਡਾ ਰਹਿੰਦਾ ਹੁੰਦਾ ਸੀਗਾ, ਤੇ ਸਾਡਾ ਸਾਡੇ ਵਿੱਚੋਂ ਨਾ ਉਹ, ਅਸੀਂ ਚਾਰ ਮੁੰਡੇ ਸੀਗੇ ਤੇ ਚਾਰਾਂ ਵਿੱਚੋਂ ਸਭ ਤੋਂ ਵੱਧ ਕੰਮ ਵੀ ਉਹੀ ਕਰਦਾ ਹੁੰਦਾ ਸੀਗਾ। ਪਰ ਉਹਦੀਆਂ ਦੋ ਤਿੰਨ ਆਦਤਾਂ ਨਾ ਬਹੁਤ ਮਾੜੀਆਂ ਸੀਗੀਆਂ, ਤੇ ਅਸੀਂ ਤਿੰਨੇ ਉਹਨੂੰ ਕਹਿੰਦੇ ਵੀ ਹੁੰਦੇ ਸੀਗੇ ਵੀ ਤੂੰ ਇਦਾਂ ਨਾ ਕਰਿਆ ਕਰ, ਵੀ ਇੱਥੇ ਤੂੰ ਵਧੀਆ ਕਮਾਉਣਾ, ਵਧੀਆ ਜਗ੍ਹਾ ਹੈ, ਤੇ ਮਤਲਬ ਜਿਹੜੀਆਂ ਤੇਰੀਆਂ ਪਿਛਲੀਆਂ ਆਦਤਾਂ ਸੀਗੀਆਂ ਉਹਨਾਂ ਨੂੰ ਛੱਡ ਦੇ। ਉਹ ਬੰਦਾ ਕੀ ਕਰਦਾ ਹੁੰਦਾ ਸੀਗਾ, ਪਹਿਲਾਂ ਤਾਂ ਉਹ ਉਹ ਪੰਜ ਦਿਨ ਬਾਰਾਂ ਘੰਟਿਆਂ ਦੀਆਂ ਜਿਹੜੀਆਂ ਸ਼ਿਫਟਾਂ ਲਾਉਂਦਾ ਸੀਗਾ, ਵਧੀਆ ਪੈਸੇ ਕਮਾਉਂਦਾ ਸੀਗਾ, ਵਧੀਆ। ਉਹਨੇ ਆਪਦਾ ਜਿਹੜਾ ਘਰੇ ਉਹਨੇ ਪੈਸੇ ਦੇਣੇ ਸੀਗੇ, ਸਾਰਾ ਕਰਜ਼ਾ ਲਾਤਾ। ਪਰ ਉਹ ਕੀ ਕਰਦਾ ਹੁੰਦਾ ਸੀਗਾ, ਜਿਵੇਂ ਪੰਜ ਡਾਲਰਾਂ ਦੀ ਕੌਫੀ ਨਹੀਂ ਕਦੇ ਵੀ ਉਹਨੇ ਲਿਆਂਦੀ ਆਪਦੀ। ਪੰਜ ਡਾਲਰਾਂ ਦੀ ਕੌਫੀ ਆ ਜਿਹੜੀ ਦੋ ਮਹੀਨੇ ਵਧੀਆ ਚੱਲ ਜਾਂਦੀ ਆ। ਉਹਨੇ ਕਿਸੇ ਦੇ ਉਹ ਚਮਚਾ ਚੱਕ ਲਿਆ, ਜਾਂ ਫਿਰ ਜਿੱਦਾਂ ਉਹਨੇ ਕਿਤੇ ਕੁਝ ਹੋਰ ਬਣਾਉਣ ਲਈ ਕਿਸੇ ਦਾ ਦੁੱਧ ਚੱਕ ਲਿਆ, ਕਿਸੇ ਦਾ ਕੋਈ ਫਰੂਟ ਚੱਕ ਲਿਆ, ਕਿਸੇ ਤੋਂ ਕੋਈ ਬ੍ਰੈਡ ਲੈ ਲਿਆ, ਤੇ ਇਦਾਂ ਹੀ ਆ ਦੂਜਿਆਂ ਦੀਆਂ ਜਿਹੜੀਆਂ ਫਰਿੱਜ 'ਚੋਂ ਚੀਜ਼ਾਂ ਚੱਕਦਾ ਰਹਿੰਦਾ ਸੀ। ਪਰ ਉਹਨੇ ਕਦੇ ਵੀ ਮਤਲਬ ਇੰਨੇ ਪੈਸੇ ਵੀ ਕਮਾਏ, ਪਰ ਹੋਰ ਪਾਸੇ ਲਾ ਦਿੰਦਾ ਸੀਗਾ, ਫਲਾਨੀ ਚੀਜ਼ ਲਿਆਂਦੀ, ਜਿੱਦਾਂ ਕੁਛ ਬਾਹਰੋਂ ਆਰਡਰ ਕਰ ਲਿਆ, ਇਹ ਉਹ। ਪਰ ਮਹੀਨੇ 'ਚ ਨਾ ਬੰਦੇ ਦੀ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ, ਇੱਥੇ ਚਾਲੀ ਪੰਜਾਹ ਡਾਲਰ ਲੱਗਦੇ ਨਹੀਂਗੇ, ਬੰਦਾ ਲਿਆ ਕੇ ਰੱਖੇ। ਪਰ ਉਹੀ ਗੱਲ, ਜਿਹੜੇ ਬੰਦੇ ਨੂੰ ਅਕਲ ਨਹੀਂ ਆਉਣੀ, ਉਹ ਭਾਵੇਂ ਬਾਹਰ ਕਿੰਨਾ ਮਰਜ਼ੀ ਘੁੰਮ ਲੇ, ਤੇ ਉਹਨੂੰ ਅਕਲ ਨਹੀਂ ਆਉਣੀ। ਤੇ ਦੂਜੀ ਗੱਲ ਇਹ ਕਿ ਉਹ ਬੰਦਾ ਸਭ ਤੋਂ ਵੱਧ ਘਰੇ ਪੈਸੇ ਭੇਜਦਾ ਸੀ ਸਾਡੇ ਸਾਡੇ ਵਿੱਚੋਂ, ਤੇ ਉਸੇ ਦੇ ਘਰ ਦੇ ਹੀ ਉਹਨੂੰ ਸਭ ਤੋਂ ਜ਼ਿਆਦਾ ਤੰਗ ਕਰਦੇ ਸੀ, ਤੂੰ ਕੁਛ ਭੇਜਦਾ ਨਹੀਂ, ਤੂੰ ਕੰਮ ਨਹੀਂ ਕਰਦਾ। ਤਾਂ ਇਹ ਗੱਲ ਜਿਹੜੀ ਹੁਣ ਉਹ ਸਾਰੀਆਂ ਚੀਜ਼ਾਂ ਇਹ ਕਰ ਰਿਹਾ ਸੀਗਾ, ਤਾਂ ਮਤਲਬ ਉਹਦੇ ਘਰੋਂ ਹੀ ਇਦਾਂ ਦੇ ਹਾਲਾਤ ਸੀਗੇ ਜਿੱਥੇ ਕੀ ਆ ਵੀ ਕੰਜੂਸੀ ਚੋਂ ਹੀ ਨਿਕਲਿਆ ਸੀ ਇੱਕ ਹਿਸਾਬ ਨਾਲ ਬੰਦਾ। ਤਾਂ ਯਾਰ ਇਹ ਸੋਚਦਾ, ਜੇ ਤੁਹਾਡੇ ਕੋਲ ਪੈਸੇ ਹੈਗੇ ਆ, ਜੇ ਤੁਸੀਂ ਵਧੀਆ ਕਮਾਉਂਦੇ ਆ, ਤਾਂ ਫਿਰ ਇੱਕ ਦੋ ਡਾਲਰ ਦੀ ਚੀਜ਼ ਪਿੱਛੇ, ਜਾਂ ਭਾਵੇਂ ਤੁਸੀਂ ਇੰਡੀਆ ਵਿੱਚ ਵੀ ਆ, ਤੀਹ ਚਾਲੀ ਰੁਪਈਆਂ ਦੀ ਕੋਈ ਚੀਜ਼ ਪਿੱਛੇ ਕਿਸੇ ਤੋਂ ਵੀ ਇਦਾਂ ਨੱਕ ਬੁੱਲ ਕਢਾਉਣੇ, ਕਿਸੇ ਤੋਂ ਗੱਲਾਂ ਸੁਣਨੀਆਂ, ਤਾਂ ਮਤਲਬ ਇੱਕ ਵਧੀਆ ਜਿਹੜਾ ਬੰਦਾ ਹੁੰਦਾ ਕੋਈ ਜਿਹਦੀ ਵਧੀਆ ਆਪਦੀ ਆਪਣੀ ਬਣੀ ਹੁੰਦੀ ਹੈ, ਇੱਜ਼ਤ ਬਣਾਈ ਹੁੰਦੀ ਆ, ਤਾਂ ਉਹਨੂੰ ਇਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਉਹ ਪੈਸੇ ਕਮਾਇਆਂ ਦਾ ਵੀ ਕੋਈ ਫਾਇਦਾ ਨਹੀਂ ਜੇ ਤੁਸੀਂ ਇਦਾਂ ਹੀ ਗਾਲਾਂ ਸੁਣੀ ਜਾਣੀਆਂ ਥੋੜੀ ਥੋੜੀ ਚੀਜ਼ਾਂ ਪਿੱਛੇ, ਤਾਂ ਕੋਈ ਫਾਇਦਾ ਨਹੀਂ ਇਦਾਂ ਦੇ ਕੰਮ ਕਰਨ।